ਹਾਂਜੀ, ਸਤਿ ਸ੍ਰੀ ਅਕਾਲ। ਅੱਜ 4 BHK 100 ਗਜ਼ ਦੇ ਵਿੱਚ ਬਣੀ ਹੋਈ ਡਬਲ ਸਟੋਰੀ ਦੇ ਵਿੱਚ ਕੋਠੀ ਲੈ ਕੇ ਆਏ, ਜਿਹੜਾ 2 BHK ਥੱਲੇ ਤੇ 2 BHK ਉੱਪਰ ਹੈ। ਤੇ ਆਓ ਆਪਾਂ ਤੁਹਾਨੂੰ ਅੰਦਰ ਕੋਠੀ ਦਿਖਾਈਏ। ਲਾਈਟ ਸਿਸਟਮ ਤੇ ਜਿਹੜਾ ਐਲੀਵੇਸ਼ਨ, ਉਹ ਤੁਸੀਂ ਕੈਮਰੇ ਰਾਹੀਂ ਦੇਖ ਹੀ ਰਹੇ ਹੋ। ਅੰਦਰ ਵੀ ਗੱਡੀ ਦੀ ਪਾਰਕਿੰਗ ਹੈ ਛੋਟੇ ਦੀ ਤੇ ਬਾਹਰ 30 ਤੋਂ 35 ਫੁੱਟ ਰੋਡ ਨੇ। ਆਓ ਆਪਾਂ ਇੱਥੇ ਐਂਟਰ ਹੋ ਕੇ ਹਾਲ ਦੇਖੀਏ ਤਾਂ ਹਾਲ ਬਹੁਤ ਪਿਆਰਾ ਜਿਹੜਾ ਹਾਲ ਹੈ ਸਾਰਾ। ਡਾਊਨ ਸੀਲਿੰਗ ਉਹ ਵੀ ਤੁਸੀਂ ਦੇਖ ਹੀ ਰਹੇ ਹੋ। ਤੇ ਇੱਧਰ ਬਿਲਕੁਲ ਸਾਹਮਣੇ LED panel ਹੈ, ਕਾਫੀ ਵਧੀਆ ਡਿਜ਼ਾਈਨ 'ਚ ਮਿਲ ਜਾਣਾ। ਤੇ ਕਿਚਨ ਜਿਹੜਾ ਮਾਡਰਨ ਅੱਜ ਕੱਲ੍ਹ ਤਿਆਰ ਹੁੰਦੇ ਆ, ਉਹ ਹੈ ਕਿਚਨ ਹੈ ਓਪਨ। ਤੇ ਇੱਧਰ ਮਾਸਟਰ ਬੈੱਡਰੂਮ ਹੈ। ਰੂਮ ਵੀ ਕਾਫੀ ਖੁੱਲ੍ਹੇ ਡੁੱਲੇ ਤੁਹਾਨੂੰ ਮਿਲ ਜਾਣੇ ਇੱਥੇ। ਕਪਬੋਰਡ ਮਿਲ ਗਏ, ਥੱਲੇ ਸਲਾਈਡਿੰਗ ਹੈ, ਉੱਪਰ ਦੂਜੇ ਹੈ। ਤੇ LED panel, ਇੱਧਰ ਵੀ ਸੀਸਾ ਤਿਆਰ ਹੋਣ ਲਈ ਤੇ ਇੱਧਰ ਜਿਹੜਾ ਵਾਸ਼ਰੂਮ ਹੈ। ਤੇ ਆਓ ਆਪਾਂ ਹੁਣ ਤੁਹਾਨੂੰ ਦੂਸਰੇ ਰੂਮ 'ਚ ਲੈ ਚੱਲੀਏ। ਜਿਹੜੀ ਇਹ ਕੋਠੀ ਤਿਆਰ ਕੀਤੀ ਹੈ, ਉਹ ਸ਼ੌਕੀਨ ਬੰਦੇ ਆ ਵੀ ਪਹਿਲਾਂ ਮਤਲਬ ਕਿ ਪੈਸਾ ਲਾਉਂਦੇ ਆ ਬਹੁਤ ਜ਼ਿਆਦਾ, ਰੂਹ ਦੇ ਨਾਲ ਤਿਆਰ ਕਰਦੇ, ਫਿਰ ਵੇਚਣ ਦੀ ਗੱਲ ਕਰਦੇ ਆ। ਤੇ ਇੱਧਰ ਵੀ ਜਿਹੜਾ ਕੱਪਬੋਰਡ ਹੈ, ਉਹ ਸਾਰੇ ਥੱਲੇ ਤੋਂ ਲੈ ਕੇ ਉੱਪਰ ਤੱਕ ਕੰਪਲੀਟ ਹੈ। ਡਾਊਨ ਸੀਲਿੰਗ ਜਿਹੜੀ ਅਲੱਗ-ਅਲੱਗ ਤੁਹਾਨੂੰ ਡਿਜ਼ਾਈਨਾਂ ਦੇ ਵਿੱਚ ਮਿਲ ਜਾਣੀ ਹੈ। ਇੱਧਰ ਵਾਸ਼ਰੂਮ ਆ ਗਿਆ ਤੇ ਬੈਕ ਸਾਈਡ ਵਾਸ਼ਿੰਗ ਏਰੀਆ ਹੈਗਾ ਵਾ। ਤੇ ਆਓ ਆਪਾਂ ਹੁਣ ਉੱਪਰ ਚੱਲੀਏ, ਤੁਹਾਨੂੰ ਲੈ ਚੱਲੀਏ। ਜਿਵੇਂ ਦੱਸਿਆ ਵੀ 4 BHK ਹੈ ਤੇ ਉੱਪਰ ਚੱਲਦੇ ਆਂ। ਪੱਥਰ ਦੀ ਗੱਲ ਕਰੀਏ, ਟਾਇਲ ਦੀ ਗੱਲ ਕਰੀਏ, ਰੇਲਿੰਗ ਦੀ ਗੱਲ ਕਰੀਏ, ਸਟੀਲ ਦੀ, ਹਰ ਇੱਕ ਪੱਖੋਂ ਵਧੀਆ। ਤੇ ਇੱਧਰ ਉੱਪਰ ਵੀ ਏਰੀਆ ਹੈਗਾ ਸਾਰਾ। ਤੇ ਆ ਕੈਮਰਾ ਮੈਨ ਤੁਹਾਨੂੰ ਉੱਪਰ ਵੀ ਜਿਹੜਾ ਲਾਈਟ ਵਗੈਰਾ ਸਿਸਟਮ ਹੈ, ਬਹੁਤ ਪਿਆਰਾ ਹੈ। ਆਓ ਆਪਾਂ ਉੱਪਰ ਐਂਟਰ ਹੋ ਰਹੇ ਹਾਂ ਇੱਥੇ। ਐਂਟਰ ਹੋ ਕੇ ਜੇ ਗੱਲ ਕਰੀਏ ਤਾਂ ਆਪਾਂ ਤੁਹਾਨੂੰ ਫਸਟ ਬੈੱਡਰੂਮ ਦਿਖਾਉਂਦੇ ਹਾਂ ਇੱਥੇ। ਬਿਲਕੁਲ ਨਿਊ ਨਵੀਂ ਕੋਠੀ ਤਿਆਰ ਹੋਈ ਹੈ। ਇੱਧਰ ਨਾਲ ਅਟੈਚ ਵਾਸ਼ਰੂਮ ਹੈ। ਉੱਪਰ ਨਕਸ਼ਾ ਬਹੁਤ ਪਿਆਰਾ ਵੀ ਇਹਨਾਂ ਨੇ ਕਮਰੇ ਉੱਪਰ ਬਹੁਤ ਵਧੀਆ ਕੱਢੇ ਆ। ਇੱਧਰ ਤੁਹਾਨੂੰ ਕਿਚਨ ਦਿਖਾ ਦਿੰਦੇ, ਕਿਚਨ ਓਪਨ ਤੁਹਾਨੂੰ ਇੱਥੇ ਕਿਚਨ ਮਿਲ ਜਾਣਾ। ਤੇ ਉਹ ਬੈੱਡਰੂਮ ਦੇ ਮੂਹਰੇ ਇੱਕ ਉੱਪਰ ਹੋਰ ਕਾਫੀ ਵੱਡਾ ਬੈੱਡਰੂਮ ਆ ਗਿਆ। ਉੱਪਰ ਜਿਹੜਾ ਇਹ ਡਿਜ਼ਾਈਨ ਬਹੁਤ ਪਿਆਰਾ ਜਿਹੜਾ ਇਹਨਾਂ ਨੇ ਪਾਇਆ ਵਾ। ਤੇ ਇੱਧਰ ਵੀ ਵਾਸ਼ਰੂਮ ਆ ਗਿਆ, ਉੱਪਰ ਵੀ ਦੋ ਬੈੱਡਰੂਮ ਤੇ ਦੋ ਵਾਸ਼ਰੂਮ ਹੈਗੇ ਆ।
ਤੇ ਪਿੱਛੇ ਨਾਲ ਹੀ ਇਹਨਾਂ ਨੇ ਵਿਹੜਾ ਛੱਡ ਦਿੱਤਾ ਇੱਧਰ ਬਈ ਸ਼ਾਮ ਨੂੰ ਬੈਠਣ ਉੱਠਣ ਲਈ। ਆਲੇ ਦੁਆਲੇ ਸਾਰੀਆਂ ਰਿਹਾਇਸ਼ਾਂ ਨੇ। ਬਹੁਤ ਸੋਹਣਾ ਜਿਹੜਾ ਇਸ ਟਾਈਮ ਵੀ ਰਾਤ ਦਾ ਵਿਊ ਹੈ। ਲੋਹੇ ਦੀ ਪੌੜੀ ਉੱਪਰ ਤੱਕ ਕੰਪਲੀਟ ਹੈ। ਤੇ ਜੇ ਇਹਦੀ ਗੱਲ ਕਰੀਏ ਵੀ ਕਨੈਕਟੀਵਿਟੀ ਦੀ ਗੱਲ ਕਰੀਏ ਤਾਂ ਇੱਥੇ ਜਮਾਂ ਹੀ ਬਿਲਕੁਲ ਨੇੜੇ ਲਾਂਡਰਾਂ ਰੋਡ ਹੈ ਤੇ ਜੇ ਇੱਧਰ ਗੱਲ ਕਰੀਏ ਤਾਂ ਬਡਾਲਾ ਰੋਡ ਹੈ। ਇਹ ਦੋ ਰੋਡ ਇਹਨੂੰ ਬਿਲਕੁਲ ਨੇੜੇ ਪੈਂਦੇ ਆ। ਖਰੜ ਸ਼ਹਿਰ ਦੇ ਵਿੱਚ ਇਹ ਕੋਠੀ ਹੈ 4 BHK। ਇਸ ਦੇ ਮਾਲਕ ਬਣਨ ਲਈ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰਕੇ ਇਸ ਸੁੰਦਰ ਘਰ ਦੇ ਤੁਸੀਂ ਮਾਲਕ ਬਣ ਸਕਦੇ ਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।